ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸੈਣੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਲੋਕ ਵਿਰਸਾ ਤੇ ਮੈਂ ਤੁਹਾਡਾ ਆਪਣਾ ਸਵਰਾਜ ਸਿੰਘ। ਇਸ ਵਕਤ ਰੋੜੀ ਦੇ ਵਿੱਚ ਮੌਜੂਦ ਹੈ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਜਿੱਥੋਂ ਤੱਕ ਕੈਮਰੇ ਦੀ ਨਿਗਾਹ ਜਾਂਦੀ ਹੈ, ਤੁਹਾਨੂੰ ਸਿਰਫ ਤੇ ਸਿਰਫ ਟਰੈਕਟਰ ਹੀ ਦਿਖਾਈ ਦੇ ਰਹੇ ਨੇ, ਕਿਉਂਕਿ ਅੱਜ ਜਿਹੜੇ ਕਿਸਾਨ ਹੈ ਉਹਨਾਂ ਦੇ ਵੱਲੋਂ ਇੱਕ ਐਲਾਨ ਕੀਤਾ ਗਿਆ ਸੀ। ਜੇ ਗੱਲ ਕਰੀਏ ਕਿਸਾਨੀ ਦੀ ਤਾਂ ਕਿਸਾਨ ਪਿਛਲੇ 13 ਫਰਵਰੀ 2024 ਤੋਂ ਖਨੌਰੀ ਅਤੇ ਸਿੰਘੂ ਬਾਰਡਰ ਤੇ ਡਟੇ ਹੋਏ ਨੇ। ਸੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਕਿ 50 ਦਿਨਾਂ ਤੋਂ ਉੱਪਰ ਹੋ ਚੁੱਕੇ ਆ, ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠਿਆ, ਮਰਨ ਵਰਤ ਉਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀ। ਸੋ ਅੱਜ ਕਿਸਾਨ ਹੈ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ, ਜੋ ਕਿ ਸੈਂਟਰ ਸਰਕਾਰ ਦੇ ਵੱਲੋਂ ਮੰਨ ਤਾਂ ਲਈਆਂ ਸੀ ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਸੋ ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਅੱਜ ਕਿਸਾਨ ਇਕਜੁੱਟ ਹੋਏ ਨੇ। ਟਰੈਕਟਰ ਉਹਨਾਂ ਦੇ ਵੱਲੋਂ ਹਾਈਵੇਆਂ ਦੇ ਉੱਤੇ ਖੜਾਏ ਕੀਤੇ ਗਏ ਸੀ ਤਾਂ ਕਿ ਗੂੰਗੀ ਬਹਿਰੀ ਜਿਹੜੀ ਸਰਕਾਰ ਹੈ ਉਹਨਾਂ ਦੇ ਕੰਨਾਂ ਤੱਕ ਕਿਸਾਨੀ ਦੀ ਜਿਹੜੀ ਆਵਾਜ਼ ਪਹੁੰਚ ਸਕੇ। ਸੋ ਦੇਖ ਸਕਦੇ ਹੋ ਕਿ ਪਿੰਡ ਰੋੜੀ ਤੇ ਨਾਲ ਦੇ ਲੱਗਦੇ ਪਿੰਡਾਂ ਦੇ ਜਿਹੜੇ ਕਿਸਾਨ ਇੱਥੇ ਪਹੁੰਚੇ ਸੀ, ਉਹਨਾਂ ਦੇ ਵੱਲੋਂ ਇੱਕ ਵੱਡਾ ਕਾਫਲਾ, ਕਹਿ ਸਕਦੇ 400-500 ਟਰੈਕਟਰ ਜਿਹੜਾ ਉਹ ਸੜਕ ਦੇ ਉੱਪਰ ਖੜਾ ਕੀਤਾ ਗਿਆ। ਸੋ ਮੇਰੇ ਨਾਲ ਕੁਝ ਕਿਸਾਨ ਆਗੂ ਵੀਰ ਮੌਜੂਦ ਹੈ, ਆਓ ਗੱਲ ਕਰਦੇ ਉਹਨਾਂ ਦੇ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸੋ ਇੱਕ ਵਾਰ ਫੇਰ ਪ੍ਰਦਰਸ਼ਨ ਕੀਤਾ ਗਿਆ, ਟਰੈਕਟਰ ਜਿਹੜੇ ਰੋਡਾਂ ਦੇ ਉੱਤੇ ਖੜੇ ਕੀਤੇ ਗਏ। ਕੀ ਲੱਗਦਾ ਕਿ ਇਹਨਾਂ ਟਰੈਕਟਰ ਖੜੇ ਕਰਨ ਦੇ ਨਾਲ ਗੂੰਗੀ ਬਹਿਰੀ ਸਰਕਾਰ ਦੇ ਕੰਨਾਂ ਤੇ ਕੋਈ ਆਵਾਜ਼, ਕਿਸਾਨੀ ਦੀ ਆਵਾਜ਼ ਜਾਊਗੀ?
ਇਹ ਜੀ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅੱਜ ਦਾ ਰੀਜ਼ਨ ਕੀ ਹੈ ਖੜਾਉਣ ਦਾ।
ਜੀ।
ਜਿਹੜਾ 2.0 ਦੂਜਾ ਅੰਦੋਲਨ ਚੱਲ ਰਿਹਾ 347 ਦਿਨਾਂ ਤੋਂ ਤੇ ਲਗਭਗ 2 ਮਹੀਨਿਆਂ ਤੋਂ ਜੋ ਜਗਜੀਤ ਸਿੰਘ ਜੀ ਡੱਲੇਵਾਲ ਆਪਣੇ ਮਰਨ ਵਰਤ ਤੇ ਬੈਠੇ ਆ, ਉਹਨਾਂ ਦੇ ਲੈ ਕੇ ਕਿ ਜਿਹੜੀ ਹਰਿਆਣਾ ਦੀ ਸਰਕਾਰ ਇਹ ਕਹਿ ਰਹੀ ਹੈ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਆ, ਸਿਰਫ ਤੇ ਸਿਰਫ ਉਹ ਪੰਜਾਬ ਦੇ ਲੋਕਾਂ ਦੀ ਉਹਨਾਂ ਨੂੰ ਹਮਾਇਤ ਹੈ।
ਜੀ।
ਅਸੀਂ ਅੱਜ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਸ਼ਾਂਤਮਈ ਢੰਗ ਦੇ ਨਾਲ ਅੰਦੋਲਨ ਕਰਕੇ ਕਿ ਜਿਹੜੇ ਹਰਿਆਣੇ ਦੇ ਲੋਕ ਹੈ, ਉਹ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਹੈ, ਤਾਂ ਕਿ ਜੋ ਸਰਕਾਰ ਦੇ ਉੱਤੇ ਦਬਾਅ ਪੈ ਸਕੇ ਅਤੇ ਜੋ ਆਪਣੀਆਂ ਰਹਿੰਦੀਆਂ ਮੰਗਾਂ ਗੀਆਂ, ਜੋ ਆਪਾਂ 2020 ਅੰਦੋਲਨ ਕਰਕੇ ਆਏ ਸੀ, ਉਹਦੇ ਵਿੱਚ ਜੋ ਇਹਨਾਂ ਨੇ ਮੰਨੀਆਂ ਹੋਈਆਂ ਮੰਗਾਂ, ਕੋਈ ਨਵੀਂ ਮੰਗ ਨਹੀਂ ਹੈ, 12 ਮੰਗਾਂ, 13 ਜਿਹੜੀ ਮੰਗ ਹੈ ਉਹ ਸ਼ੁਭਕਰਨ ਵਾਲੀ ਹੈਗੀ। ਇਸ ਮੰਗਾਂ ਨੂੰ, ਮੰਨੀਆਂ ਹੋਈਆਂ ਮੰਗਾਂ ਨੂੰ ਮਨਾਉਣ ਦੇ ਲਈ ਅਸੀਂ ਅੱਜ ਇਹ ਪ੍ਰਦਰਸ਼ਨ ਕਰਿਆ। ਜਿਹੜੇ ਟਰੈਕਟਰਾਂ ਦੇ ਮੂੰਹ ਅੱਜ ਦਿੱਲੀ ਵੱਲ ਹੈ, ਅਸੀਂ ਚਾਹੁੰਦੇ ਕਿ ਸਰਕਾਰ ਇਹ ਫੈਸਲਾ ਕਰ ਦੇਵੇ, ਜੋ ਸਾਡੇ ਟਰੈਕਟਰਾਂ ਦੇ ਮੂੰਹ ਹੈ ਇਹ ਦੁਬਾਰੇ ਖੇਤਾਂ ਵੱਲ ਹੋ ਜਾਣ, ਨਹੀਂ ਤਾਂ ਫਿਰ ਇਹ ਦਿੱਲੀ ਨੂੰ ਸਾਰੇ ਟਰੈਕਟਰ ਇੱਦਾਂ ਹੀ ਜਾਣਗੇ।
ਕੀ ਲੱਗਦਾ ਅੱਜ ਵਾਲਾ ਜਿਹੜਾ ਪ੍ਰਦਰਸ਼ਨ ਹੈ, ਇਹਦੇ ਨਾਲ ਕੁਛ ਨਾ ਕੁਛ ਸਰਕਾਰ ਤੇ ਅਸਰ ਪਊਗਾ?
ਹਾਂਜੀ, ਅਸਰ ਜ਼ਰੂਰ ਪਊਗਾ, ਕਿਉਂਕਿ ਜਿੱਦਾਂ ਤੁਸੀਂ ਕਹਿ ਰਹੇ ਕਿ ਇੱਕ ਰੋੜੀ ਦੇ ਵਿੱਚੋਂ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲਗਭਗ 267 ਟਰੈਕਟਰ ਕੱਲੇ ਰੋੜੀ ਦੇ ਵਿੱਚੋਂ ਕੱਢਿਆ ਗਿਆ। ਇਸ ਤਰ੍ਹਾਂ ਬਹੁਤ ਸਾਰੇ ਪਿੰਡਾਂ ਦੇ ਲੋਕ ਹੋਰ ਵੀ ਆਏ ਗਏ ਨੇ। ਮੇਰੇ ਹਿਸਾਬ ਨਾਲ ਕਿ ਰੋੜੀ ਦੇ ਲੋਕਾਂ ਦਾ ਖਾਸ ਕਰਕੇ ਮੈਂ ਤਾਂ ਧੰਨਵਾਦ ਕਰਨਾ ਚਾਹੁੰਦਾ ਕਿ ਇਹ ਰਿਕਾਰਡ ਬਣ ਗਿਆ, ਇੱਕ ਪਿੰਡ ਦੇ ਵਿੱਚੋਂ 267 ਟਰੈਕਟਰ ਕੱਢਣਾ।
ਬਹੁਤ ਵੱਡੀ ਗੱਲ ਹੈ। ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਜਿਹੜੇ ਇਹ ਲੋਕ ਹੈ, ਇਹ ਜਾਗਰੂਕ ਨੇ। ਸਰਕਾਰ ਦੇ ਉੱਤੇ ਸਾਡਾ ਪੂਰਾ ਪ੍ਰੈਸ਼ਰ ਹੈ। ਜੇ ਸਾਨੂੰ ਦਿੱਲੀ ਦੁਬਾਰਾ ਜਾਣਾ ਪਵੇ, ਇਸ ਪਿੰਡ ਦੇ ਲੋਕਾਂ ਨੇ ਪਹਿਲਾਂ ਵੀ ਸਾਲ ਦਿੱਲੀ ਦੇ ਵਿੱਚ ਬਹਿ ਕੇ ਅੰਦੋਲਨ ਕੀਤਾ, ਅਸੀਂ ਦੁਬਾਰਾ ਫਿਰ ਉੱਥੇ ਜਾਵਾਂਗੇ। ਪਰ ਮੈਨੂੰ ਲੱਗਦਾ ਹੈ ਕਿ ਸਰਕਾਰ ਦਾ ਰੁਖ ਜੋ ਹੈਗਾ ਉਹ ਨਰਮ ਹੈ, ਕਿਉਂਕਿ 14 ਤਰੀਕ ਨੂੰ ਇੱਕ ਮੀਟਿੰਗ ਰੱਖੀ ਗਈ ਆ। ਵਾਹਿਗੁਰੂ ਆਪਣੇ ਅੱਗੇ ਅਰਦਾਸ ਕਰਦੇ ਆ ਕਿ ਜਿਹੜਾ ਇਹ ਅੰਦੋਲਨ ਹੈ, ਇਹ ਸਕਸੈਸਫੁਲੀ ਸੰਪੰਨ ਹੋਵੇ।
ਸੋ ਬਾਰ-ਬਾਰ ਲੋਕਾਂ ਦੀ ਮੰਗ, ਜਿਹੜੇ ਆਮ ਕਿਸਾਨ ਧਰਨਿਆਂ ਦੇ ਉੱਤੇ ਸਾਥ ਦੇ ਰਹੇ ਨੇ, ਕਿ ਜਿਹੜੇ ਸੰਯੁਕਤ ਕਿਸਾਨ ਮੋਰਚੇ ਰਾਜਨੀਤਿਕ ਤੇ ਗੈਰ ਰਾਜਨੀਤਿਕ, ਕਿ ਉਹਨਾਂ ਨੂੰ ਇੱਕ ਹੋਣਾ ਚਾਹੀਦਾ, ਇੱਕ ਹੋ ਕੇ ਲੜਾਈ ਲੜਨੀ ਚਾਹੀਦੀ, ਫੇਰ ਹੀ ਆਪਾਂ ਜਿੱਤ ਸਕਦੇ ਹਾਂ।
ਜਿਹੜਾ ਇਹ ਅੱਡੋ ਅੱਡ ਹੋਏ ਆ, ਇਸੇ ਦਾ ਖਮਿਆਜ਼ਾ ਆਪਾਂ ਭੁਗਤ ਰਹੇ ਆ। ਤੁਹਾਨੂੰ ਪਤਾ, ਤੁਸੀਂ ਵੀ ਕਵਰ ਕਰੇ, ਆਪਾਂ ਇਕੱਠੇ ਹੀ ਰਹੇ ਆ ਉੱਥੇ। ਜਿੰਨੀਆਂ ਇਹ ਦੂਜੇ ਅੰਦੋਲਨ ਦਾ ਮੇਰੇ ਹਿਸਾਬ ਨਾਲ ਵੀ ਇੰਨਾ ਲੰਮਾ ਚੱਲਣ ਦਾ ਕਾਰਨ ਹੀ ਇਹ ਆ ਕਿ ਜਦੋਂ ਆਪੇ ਲਾ ਲਓ ਘਰ ਦੇ ਦੋ ਭਰਾ ਅੱਡੋ ਅੱਡ ਹੋ ਜਾਣ ਤਾਂ ਫਿਰ ਤੀਜਾ ਫਾਇਦਾ ਚੁੱਕਦਾ ਹੁੰਦਾ। ਪਰ ਪ੍ਰਮਾਤਮਾ ਨੇ ਸੁਣੀ ਆ ਕਿ ਹੁਣ ਆਪਾਂ ਦੁਬਾਰਾ ਇੱਕ ਹੋ ਗਏ ਆ। ਹੁਣ ਬਹੁਤ ਜਲਦ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਇਹ ਜਿਹੜਾ ਅੰਦੋਲਨ ਹੈ, ਇਹ ਆਪਾਂ ਜਿੱਤ ਲਾਂਗੇ।
ਜੀ, ਜਿਹੜਾ ਇਹ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਲਾਗੂ ਹੁੰਦਾ ਹੈ ਜਾਂ
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਰੋਸ
ਅੱਜ ਦਾ ਜੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ 60 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਨੇ ਕਾਲ ਦਿੱਤੀ ਸੀਗੀ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਜੋ ਸ਼ਾਂਤਮਈ ਟਰੈਕਟਰਾਂ ਦਾ ਰੋਸ ਮਾਰਚ ਕੱਢਿਆ ਜਾਊਗਾ, ਟਰੈਕਟਰ ਸਾਈਡ ਤੇ ਲਾ ਕੇ 1 ਘੰਟੇ ਲਈ ਬੰਦ ਕਰਕੇ ਆਪਾਂ ਨਾਮ ਜਪਣਾਗਾ। ਤੇ ਅੱਜ ਸਾਡੇ ਰੂੜੀ ਦੇ ਵਿੱਚ 267 ਟਰੈਕਟਰ ਹੋ ਗਏ। ਮੱਲੜੀ, ਸੂਰਤੀਆ, ਅਲੀਕਾ, ਬਹੁਤ ਪਿੰਡਾਂ ਨੇ ਸਾਥ ਦਿੱਤਾ, ਰੰਗਾ, ਤੇ ਧੰਨਵਾਦ ਕਰਦੇ ਆ। ਤੇ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਚੱਲ ਰਿਹਾ ਜੀ ਤੇ ਬਹੁਤ ਵਧੀਆ ਪ੍ਰਦਰਸ਼ਨ ਚੱਲ ਰਿਹਾ ਜੀ ਇਹ।